ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna di duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਲੋ ਜੀ, ਸੋ ਅੱਜ ਤੁਹਾਨੂੰ ਸਮਾਨ ਦਿਖਾਵਾਂ ਇੰਨਾ ਵਧੀਆ। ਇਹ ਹੈਗੀਆਂ ਜੀ ਛੋਟੀ ਛੋਟੀਆਂ ਕਟੋਰੀਆਂ, ਠੀਕ ਹੈ ਨਾ ਜੀ। ਇਹ ਆ ਗਈਆਂ ਕਟੋਰੀਆਂ, ਬਿਲਕੁਲ ਛੋਟੀ ਛੋਟੀਆਂ। ਇਹਦਾ ਇੱਕ ਪੀਸ ਖੁੱਲ੍ਹਾ ਮੈਂ ਦਿਖਾਉਂਦੀ ਹਾਂ ਤੁਹਾਨੂੰ। ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna di duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਅੱਜ ਤੁਹਾਨੂੰ ਨਾ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਦਿਖਾਉਂਗੀ, ਬਹੁਤ ਜ਼ਿਆਦਾ ਸੋਹਣੀਆਂ ਸੋਹਣੀਆਂ। ਸਭ ਤੋਂ ਪਹਿਲਾਂ ਤਾਂ ਤੁਸੀਂ ਆਹ ਦੇਖੋ, ਇਹ ਅਚਾਰ ਪਾਉਣ ਵਾਲੇ ਜਾਰ ਹੈ ਜੀ, ਕੰਚ ਦੇ ਆ, ਬੋਰੋਸਿਲ ਦੇ ਅੰਦਰ। ਬਿਲਕੁਲ ਅੱਧਾ ਕਿਲੋ ਤੋਂ ਵੀ ਘੱਟ weight ਹੈ ਇਹਨਾਂ ਦਾ, ਬਿਲਕੁਲ ਲਾਈਟ weight ਦੇ ਵਿੱਚ। ਤੇ ਇਹ ਵੀ ਬਹੁਤ ਜ਼ਿਆਦਾ ਘੱਟ weight 'ਚ ਹੈ। ਇਹਨਾਂ ਦੇ ਹੈਗੇ ਪਲਾਸਟਿਕ ਦੇ ਢੱਕਣ, ਇਹ ਕੰਚ ਦੇ ਢੱਕਣ ਹੈ ਤੇ ਉੱਤੇ ਆ ਡੁੰਡਣੀ ਜੀ ਫੜਨ ਵਾਲੀ ਹੈ, ਠੀਕ ਹੈ ਨਾ। ਤੇ ਜੇ ਕਿਸੇ ਭੈਣ ਭਾਈ ਨੇ ਇਹ ਲੈਣੇ ਆ ਤਾਂ ਤੁਸੀਂ ਮੇਰੇ ਤੋਂ ਇਹ ਮੰਗਵਾ ਸਕਦੇ ਹੋ, ਕਿਉਂਕਿ ਕਿਚਨ 'ਚ ਇਹ ਆਈਟਮਾਂ ਇੰਨੀਆਂ ਕੁ ਜ਼ਿਆਦਾ ਸੋਹਣੀਆਂ ਲੱਗਦੀਆਂ ਕਿ ਸਾਡੇ ਕਿਚਨ 'ਚ ਚਾਰ ਚੰਦ ਲਗਾ ਸਕਦੀਆਂ, ਠੀਕ ਹੈ ਨਾ ਜੀ। ਇਹ ਤਾਂ ਉਹ ਹੈ ਫਲਾਰ ਵਗੈਰਾ ਗੁਲਦਸਤੇ ਪਾਉਣ ਨੂੰ, ਇਹ ਵੀ ਪਏ ਆ ਇੱਧਰ, ਠੀਕ ਹੈ ਨਾ ਜੀ। ਇਹ ਵੀ ਬਹੁਤ ਸੋਹਣੇ ਆ, weight ਬਿਲਕੁਲ ਲਾਈਟ ਹੈ। ਇਹ ਵੀ ਹੈ, ਇਹ ਵੀ ਹੈਗੀ ਹੈ ਜੀ, ਠੀਕ ਹੈ। ਤੇ ਇੱਕ ਇਹਨਾਂ 'ਚ ਕੋਈ ਲੂਜ਼ ਨਹੀਂ ਪਈ ਹੈਗੀ ਜੀ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਨੀ ਆ। ਤੇ ਇਹ ਦੇਖੋ ਜੀ, ਇਹ ਕਟੋਰੀ ਹੈ, ਛੋਟੀ ਛੋਟੀਆਂ ਕਟੋਰੀਆਂ 'ਚ ਕੋਈ ਲੂਜ਼ ਪਈ ਹੈ ਨਾ, ਮੈਂ ਤੁਹਾਨੂੰ ਦਿਖਾਨੀ ਆ। 6 ਪੀਸ ਦਾ ਸੈੱਟ ਹੈ। ਇਹ ਪਤਾ ਕਿਸ ਚੀਜ਼ ਦੇ ਲਈ ਹੈ? ਜਦੋਂ ਆਪਣੇ ਘਰ ਕੋਈ ਆ ਜਾਂਦਾ, ਆਪਾਂ ਸੌਸ ਪਾ ਕੇ ਦੇਣੀ ਹੋਵੇ ਅਲੱਗ-ਅਲੱਗ, ਆਪਾਂ ਕਈ ਵਾਰੀ ਦੋ ਬੰਦਿਆਂ ਨੂੰ ਇੱਕ ਕਟੋਰੀ 'ਚ ਪਾ ਦਿੰਦੇ ਹਾਂ, ਪਰ ਐਵੇਂ ਹੈ ਨਾ, ਕੋਈ ਇੱਕ ਦੂਜੇ ਦੀ ਝੂਠ ਖਾਂਦਾ, ਕੋਈ ਨਹੀਂ ਖਾਂਦਾ, ਪਰ ਆਪਾਂ ਅਲੱਗ-ਅਲੱਗ ਪਾ ਕੇ ਦੇ ਸਕਦੇ ਹਾਂ। ਬਹੁਤ ਛੋਟੀ ਛੋਟੀਆਂ, ਰੇਟ ਵੀ ਬਹੁਤ ਜ਼ਿਆਦਾ ਘੱਟ ਹੈ, ਠੀਕ ਹੈ ਜੀ। ਤੇ ਇੰਨੀ ਵਧੀਆ ਚੀਜ਼ ਹੈ ਇਹ, ਬਹੁਤ ਜ਼ਿਆਦਾ ਵਧੀਆ। ਜੇ ਕਿਸੇ ਨੇ ਲੈਣੀ ਆ, ਇਹ 6 ਪੀਸ ਦਾ ਸੈੱਟ ਮੈਂ ਤੁਹਾਨੂੰ ਆ ਵੀ ਭੇਜ ਸਕਦੀ ਹਾਂ। ਇਹ ਮੰਗਵਾ ਕੇ ਤੁਸੀਂ ਪਛਤਾਓਗੇ ਨਾ, ਬਲਕਿ ਬਹੁਤ ਜ਼ਿਆਦਾ ਖੁਸ਼ ਹੋਵੋਗੇ ਕਿ ਇਹ ਤਾਂ ਬਹੁਤ ਵਧੀਆ ਚੀਜ਼ ਤੁਸੀਂ ਸਾਨੂੰ ਭੇਜੀ ਹੈ, ਠੀਕ ਹੈ ਨਾ ਜੀ। ਤੇ ਆ ਲਓ ਜੀ, ਰੱਖ ਦੀ। ਇਹ ਡੋਂਗੇ ਹੋ ਗਏ ਕੰਚ ਦੇ ਬੋਰੋਸਿਲ 'ਚ। ਇਹ ਬੋਤਲਾਂ ਕੰਚ ਦੀਆਂ ਉਹਦੇ ਵਾਸਤੇ ਹੈ, ਫਰਿੱਜ ਵਾਸਤੇ, ਪਾਣੀ ਫਰਿੱਜ 'ਚ ਜੇ ਪਾਣੀ ਠੰਡੇ ਵਾਸਤੇ ਜੱਗ ਹੈ, ਹੈਂਡਲ ਵੀ ਹੈਗੇ ਆ, ਠੀਕ ਹੈ ਜੀ। ਤੇ ਇੱਧਰ ਇਹ ਤਾਂ ਬਲੈਕ ਕਲਰ ਦਾ ਆ ਗਿਆ, ਠੀਕ ਹੈ ਜੀ। ਜੇ ਤੁਸੀਂ ਇਹਦੇ 'ਚ ਡਿਨਰ ਸੈੱਟ ਤਿਆਰ ਕਰਨਾ, ਤੁਸੀਂ ਡਿਨਰ ਸੈੱਟ ਵੀ ਤਿਆਰ ਕਰਵਾ ਸਕਦੇ ਹੋ। ਲਓ ਜੀ, ਕੰਚ ਦੇ ਗਲਾਸਾਂ ਦੇ ਡਿਜ਼ਾਈਨ ਦੇਖ ਲਓ। ਇਹ ਗੜਬੀ ਸਟਾਈਲ ਹੈ, ਇਹ ਲੌਂਗ ਵਾਲੇ ਹੈ, ਨੀਚੇ ਤੋਂ ਥੋੜ੍ਹੇ ਜਿਹੇ ਜਿਵੇਂ ਫਲਾਰ ਵਾਲਾ ਡਿਜ਼ਾਈਨ, ਗੁਲਦਸਤੇ ਵਰਗਾ ਹੁੰਦਾ ਡਿਜ਼ਾਈਨ ਇੱਦਾਂ, ਨੀਚੇ ਤੋਂ ਥੋੜ੍ਹਾ ਟਾਈਟ, ਉੱਤੋਂ ਥੋੜ੍ਹਾ ਲੂਜ਼। ਇਹ ਵੀ ਇੱਦਾਂ ਹੀ ਹੈ। ਡਿਜ਼ਾਈਨ ਦੇਖੋ ਤੁਸੀਂ, ਇੰਨਾ ਵਧੀਆ, ਜਿਵੇਂ ਕਿ ਇੱਕ ਟਰੀ ਦਾ ਹੁੰਦਾ ਡਿਜ਼ਾਈਨ, ਇਵੇਂ ਦਾ।
ਇਹ ਆਈਸਕ੍ਰੀਮ ਬਾਊਲ ਦੀ ਤਰ੍ਹਾਂ, ਠੀਕ ਹੈ ਨਾ ਜੀ। ਔਰ ਇਹ ਹਰ ਤਰ੍ਹਾਂ ਦੇ ਹੈ ਡਿਜ਼ਾਈਨਿੰਗ। ਲਓ ਜੀ, ਆਪਾਂ ਆਏ ਹਾਂ ਅੱਜ ਦੀਦੀ ਦੀ ਡਿਮਾਂਡ ਤੇ। ਦੀਦੀ ਨੇ ਇੰਨੇ ਦਿਨ ਹੋ ਗਏ ਕਿਹਾ ਨੂੰ ਕਿ ਤੁਸੀਂ ਮੈਨੂੰ ਦੋ ਤਿੰਨ, ਦੋ ਵਾਰੀ ਮੈਸੇਜ ਕੀਤਾ ਵਿਚਾਰਿਆਂ ਨੇ, ਪਰ ਨਹੀਂ ਆ ਹੋਇਆ। ਇੱਕ ਤਾਂ ਦਿਨ ਇੰਨੇ ਛੋਟੇ ਆ, ਇੱਕ ਫਿਰ ਹੋਰ ਵੀ ਕੰਮ ਹੁੰਦਾ ਹੈ ਨਾ। ਮੈਨੂੰ ਖੁਦ ਨੂੰ ਕਈ ਵਾਰੀ ਜਵਾਬ ਦਿੰਦੇ ਸ਼ਰਮ ਆਉਂਦੀ ਹੈ ਕਿ ਮੈਂ ਅੱਜ ਜਾਨੀ, ਅੱਜ ਜਾਨੀ, ਨਹੀਂ ਆਇਆ ਗਿਆ ਫਿਰ ਵੀ। ਤੇ ਲਓ ਜੀ, ਇਹ ਹੈਗਾ ਜੀ ਅੱਧਾ ਕਿੱਲੋ ਦਾ ਡੱਬਾ, ਠੀਕ ਹੈ ਜੀ। ਇਹ ਅੱਧਾ ਕਿੱਲੋ ਦਾ ਡੱਬਾ ਹੈ ਤੇ ਇਹਦਾ ਵੀ ਮੈਂ ਤੁਹਾਨੂੰ ਪ੍ਰਾਈਸ ਦੱਸੂੰਗੀ। ਪਹਿਲਾਂ ਮੈਂ ਤੁਹਾਨੂੰ weight ਦੱਸ ਦਿੰਦੀ ਹਾਂ ਵੀ ਕਿਹੜਾ। ਇਹ ਅੱਧਾ ਕਿੱਲੋ ਦਾ, ਇਹ ਕਿੱਲੋ ਦਾ, ਤੇ ਇਹ ਕਿੱਲੋ ਦਾ ਜ਼ਰੂਰ ਹੈ। ਇਹਦੀ ਸ਼ੇਪ ਹੈਗੀ ਜੀ ਲੌਂਗ, ਕਿਉਂਕਿ ਕਿਚਨ ਦਾ ਹਿਸਾਬ ਹੁੰਦਾ ਹੈ, ਕਿਚਨ ਦੇ ਜਿਹੜੇ ਬਾਕਸ ਬਣੇ ਹੁੰਦੇ ਨੇ, ਉਹਦਾ ਹਿਸਾਬ ਹੁੰਦਾ ਕਿ ਕਿਸੇ ਬਾਕਸ ਦੇ ਵਿੱਚ ਕਿਸ ਤਰ੍ਹਾਂ ਦੀ ਆਪਣੀ ਰੱਖਣੇ ਆ ਤਰੀਕੇ ਦੇ ਨਾਲ, ਕਿ ਕਿਸ ਤਰੀਕੇ ਕਿੰਨੇ ਡੱਬੇ ਕਿਸ ਬਾਕਸ ਦੇ ਵਿੱਚ ਕਿਸ ਤਰੀਕੇ ਨਾਲ ਆ ਜਾਣਗੇ। ਤੇ ਫਿਰ ਆ ਜਾਓ ਇੱਧਰ ਆ ਜਾਓ, ਇਹ ਵੀ ਕਿੱਲੋ ਦਾ ਹੀ ਹੈ, ਇਹ ਵੀ ਕਿੱਲੋ ਦਾ। ਫਿਰ ਇਹ ਆ ਗਿਆ ਥੋੜਾ ਛੋਟਾ ਚਪਟਾ ਜਿਹਾ, ਮੈਂ ਥੋੜੀ ਦੂਰ ਤੋਂ ਹੀ ਬਣਾਵਾਂ, ਤੁਹਾਨੂੰ ਚੰਗੀ ਤਰ੍ਹਾਂ ਦਿਖਣਗੇ। ਇਹ ਫਿਰ ਇਦਾਂ ਚਪਟਾ ਜਿਹਾ ਆ ਜਾਏਗਾ, ਠੀਕ ਹੈ। ਥੋੜਾ ਉਹ ਲੌਂਗ ਹੈ, ਚੌੜਾ ਘੱਟ ਹੈ। ਇਹ ਚੌੜਾ ਜ਼ਿਆਦਾ ਹੈ, ਲੌਂਗ ਨਹੀਂ ਹੈਗਾ, ਠੀਕ ਹੈ ਜੀ। ਇਹ ਆ ਗਿਆ 2 ਕਿੱਲੋ ਦਾ ਤੇ ਇਹ ਆ ਗਿਆ 1.5 ਕਿੱਲੋ ਦਾ ਮੇਰੇ ਹਿਸਾਬ ਦੇ ਵਿੱਚ, ਜਿੱਥੇ ਤੱਕ ਮੈਨੂੰ ਲੱਗ ਰਿਹਾ। ਹਜੇ ਭਈਆ ਉੱਧਰ ਬਿਜ਼ੀ ਹੈ ਕਿਉਂਕਿ ਆਰਮੀ ਆਫੀਸਰ ਸਮਾਨ ਲੈਣ ਆਏ ਹੋਏ ਆ। ਇੱਥੇ ਸ਼ਾਪ ਤੇ ਇੱਕ ਨਾ ਬਹੁਤ ਬੜੇ ਬੜੇ ਲੋਕ ਸਮਾਨ ਲੈਣ ਆਉਂਦੇ ਆ, ਕਿਉਂਕਿ ਸਮਾਨ ਵਧੀਆ, ਬਹੁਤ ਜ਼ਿਆਦਾ ਵਧੀਆ, ਕੋਸਟਲੀ ਹੈਗਾ, ਪਰ ਸਮਾਨ ਹੈ ਜਿਹੜੀ ਸਾਡੀ ਕਿਚਨ ਦੇ ਵਿੱਚ ਚਾਰ ਚੰਦ ਲਾਉਣ ਵਾਲਾ, ਬਹੁਤ ਵਧੀਆ। ਤੇ ਇਹ 2 ਕਿੱਲੋ ਦਾ, ਇਹਦੇ 'ਚ ਆਰਾਮ ਨਾਲ 2 ਕਿੱਲੋ ਚੀਜ਼ ਆਏਗੀ, ਠੀਕ ਹੈ ਨਾ ਜੀ। ਤੇ ਬਾਕੀ ਹੁਣ ਆ ਗਿਆ ਆ ਨੀਚੇ ਆ ਗਏ। ਇਹਦੀ ਮੈਂ ਤੁਹਾਨੂੰ ਸ਼ੇਪ ਵੀ ਦਿਖਾ ਦਿੰਦੀ ਆ। ਜੇ ਕਿਸੇ ਨੇ ਗੋਲ ਲੈਣੇ ਆ, ਗੋਲ ਵੀ ਮਿਲਣਗੇ। ਕਿਸੇ ਨੇ ਇਸ ਟਾਈਪ ਦੇ ਵਿੱਚ ਲੈਣੇ, ਇਸ ਡਿਜ਼ਾਈਨਿੰਗ ਦੇ ਵਿੱਚ, ਤੁਹਾਨੂੰ ਇਸ ਡਿਜ਼ਾਈਨਿੰਗ 'ਚ। ਇਹ ਪ੍ਰੋਪਰ ਐਨ ਪੂਰੀ ਸਟੀਲ ਹੈ, ਇਹ ਵਧੀਆ ਵਾਲੀ ਸਟੀਲ ਹੈ, ਇਹ ਹਲਕੀ ਸਟੀਲ ਨਹੀਂ ਹੈਗੀ। ਤੇ ਆ ਕੰਟੇਨਰ ਵੱਡੇ ਆਣਗੇ। ਤੇ ਇੱਕ ਹੋਰ ਚੀਜ਼ ਦੇਖੋ ਤੁਸੀਂ, ਜਿਹੜੀ ਤੇ ਇਹਦੀ ਆਹ ਸ਼ੇਪ ਹੈ, ਇਹ ਤਾਂ ਹੈਗੀ ਥੋੜੀ ਜਿਹੀ ਕੁ ਜ਼ਿਆਦਾ। ਜਿਹੜੀ ਆਹ ਸ਼ੇਪ ਹੈ, ਇਹ ਹੈਗੀ ਥੋੜੀ ਜਿਹੀ ਇੱਧਰ ਨੂੰ ਘੱਟ। ਤੇ ਇਹ ਇਦਾਂ ਹੀ ਲੁੱਕ ਇਹਦੀ ਬਣੀ ਹੋਈ ਹੈ। ਤੇ ਇਹ ਪੂਰਾ ਚੌਰਸ ਹੈ, ਐਨ ਚੌਰਸ। ਇਹ ਹੋ ਗਿਆ 5 ਕਿੱਲੋ ਦਾ। ਇਹ 'ਚ ਜੇ ਸਾਨੂੰ ਚੀਨੀ ਪਾ ਕੇ ਰੱਖਣੀ ਹੈ, ਚੌਲ ਪਾ ਕੇ ਰੱਖਣੇ ਹੈ, ਇਹ ਉਸ ਚੀਜ਼ ਦੇ ਲਈ ਹੈ। ਬਹੁਤ ਵਧੀਆ ਆਈਟਮ ਹੈ। ਤੇ ਇੱਕ ਸ਼ੇਪ ਤੁਸੀਂ ਆਹ ਦੇਖੋ, ਹਨਾ, ਇਹ ਹੈ ਤਾਂ ਬਹੁਤ ਸੋਹਣੀ ਆ ਇਹ ਵੀ ਸ਼ੇਪ, ਪਰ ਮੈਨੂੰ ਲੱਗਦਾ ਸਾਡੇ ਥੋੜੇ ਜਿਹੇ ਪੰਜਾਬੀਆਂ ਦੇ ਵਿੱਚ ਇਹ ਚੀਜ਼ ਥੋੜੀ ਘੱਟ ਲਾਈਕ ਕਰਦੇ ਆ। ਹੈ ਤਾਂ ਬਹੁਤ ਜ਼ਿਆਦਾ ਵਧੀਆ, ਨਿਊ ਚੀਜ਼ ਹੈ, ਬਹੁਤ ਜ਼ਿਆਦਾ ਸੋਹਣੀ ਆ। ਨਿਊ ਪੈਸਾ ਲਾਣਾ ਤਾਂ ਥੋੜਾ ਨਿਊ ਮਾਡਰਨ ਤਰੀਕੇ ਦੇ ਨਾਲ ਵੀ ਚੱਲਣਾ ਚਾਹੀਦਾ, ਸਮੇਂ ਦੇ ਨਾਲ ਵੀ ਚੱਲਣਾ ਚਾਹੀਦਾ ਮਤਲਬ। ਪਰ ਮੈਨੂੰ ਇਹ ਬਹੁਤ ਪਸੰਦ ਆਏ ਆ। ਜੇ ਮੈਂ ਲਵਾਂ ਨਾ ਤਾਂ ਮੈਂ ਆਹ ਲਵਾਂ, ਇੱਕ ਗੱਲ ਕਰਦੀ ਹਾਂ ਜੇ, ਪਰ ਮੇਰੇ ਕੋਲ ਹੈਗੇ ਆ, ਤੇ ਪਰ ਮੈਂ ਛੱਡੂੰਗੀ ਨਹੀਂ, ਮੈਂ ਵੀ ਲੈ ਕੇ ਜਾਊਂਗੀ। ਮੈਨੂੰ ਮੇਰੇ YouTube ਦੇ ਪੈਸੇ ਆਉਣ ਲੱਗ ਜਾਂਦੇ, ਫਿਰ ਲੈ ਕੇ ਜਾਊਂਗੀ। ਤੇ ਇਹ ਬਹੁਤ ਜ਼ਿਆਦਾ ਸੋਹਣੇ ਆ, ਬਹੁਤ ਜ਼ਿਆਦਾ। ਇਹਨਾਂ ਦੀ ਮੈਨੂੰ ਇਹ ਵਾਲੇ ਬਹੁਤ ਵਧੀਆ ਲੱਗੇ, ਇਹ ਵੀ ਵਧੀਆ ਲੱਗੇ ਔਰ ਇਹ ਵਾਲੇ ਵੀ, ਇਹ ਵੀ ਠੀਕ ਹੈ, ਇਹਨਾਂ ਦੇ ਵੀ ਠੀਕ ਹੈ। ਤੇ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਸੋਹਣੇ। ਜਿਹੜਾ ਤਾਂ ਹੈਗਾ ਜੀ, ਹੁਣ ਮੈਂ ਤੁਹਾਨੂੰ ਰੇਟ ਦੱਸਦੀ ਹਾਂ। ਜਿਹੜਾ ਤਾਂ ਹੈਗਾ ਇਹ ਵਾਲਾ, ਇਹ 780 ਰੁਪਏ ਦਾ ਜੀ। ਜਿਹੜਾ ਅੱਧਾ ਕਿਲੋ ਵਾਲਾ ਨਾ, 780 ਰੁਪਏ ਦਾ, ਕਿਉਂਕਿ ਵਿਨੋਦ ਸਟੀਲ ਦੇ ਆ ਜੀ, JBL Vinod ਦੇ ਆ, ਠੀਕ ਹੈ ਨਾ ਜੀ। ਕਿਉਂਕਿ ਕਦੇ ਤਿੜੇਗਾ ਨਹੀਂ, ਟੁੱਟੇਗਾ ਨਹੀਂ, ਕੁਛ ਨਹੀਂ ਹੋਏਗਾ। ਬਹੁਤ ਵਧੀਆ ਆਈਟਮ ਹੈ। ਔਰ ਤੁਹਾਨੂੰ ਮੇਨ ਇੱਥੋਂ ਟਰਾਂਸਪੇਰੈਂਟ ਹੈ, ਤੁਹਾਨੂੰ ਪਤਾ ਚੱਲ ਜਾਏਗਾ ਕਿ ਇਹਦੇ 'ਚ ਚੀਨੀ ਹੈ, ਇਸ 'ਚ ਚਾਹ ਪੱਤੀ, ਇਹਦੇ 'ਚ ਫਲਾਣੀ ਦਾਲ ਹੈ, ਇਹ 'ਚ ਢਿਮਕੀ ਦਾਲ ਹੈ। ਕੋਸਟਲੀ ਪੈ ਜਾਣਗੇ, ਪਰ ਨਾ ਸਾਰੀ ਜ਼ਿੰਦਗੀ ਦਾ ਗਹਿਣਾ ਬਣ ਜਾਏਗਾ ਆਪਣੇ ਕਿਚਨ ਦਾ, ਸਾਰੀ ਜ਼ਿੰਦਗੀ ਦਾ। ਵੀ ਬੰਦਾ ਥੋੜ੍ਹੇ ਥੋੜ੍ਹੇ ਕਰਕੇ ਬਣਾ ਲੈਂਦਾ, ਸੋਹਣੇ ਲੱਗਦੇ ਆ। ਤੇ ਇਹ ਵੀ ਵੱਡੇ ਆ, ਜਿਵੇਂ ਕਿ ਛੋਟੀ ਫੈਮਿਲੀ ਆ, ਅਸੀਂ 2 ਕਿਲੋ ਚੌਲ ਲਿਆਣੇ ਤਾਂ ਅਸੀਂ ਇਹਦੇ 'ਚ ਵੀ ਪਾ ਕੇ ਰੱਖ ਸਕਦੇ ਹਾਂ, ਠੀਕ ਹੈ ਨਾ ਜੀ। ਇਹ ਵਾਲੀ ਆਈਟਮ ਇਸ ਹਿਸਾਬ ਦੇ ਨਾਲ ਹੈ। ਤੇ ਫਿਰ ਜਿਹੜਾ 2 ਕਿਲੋ ਵਾਲਾ, ਮੈਂ ਤੁਹਾਨੂੰ ਉਹਦਾ ਵੀ ਪ੍ਰਾਈਸ ਦੱਸ ਦਿੰਨੀ ਆ। 14 ਕਿਲੋ ਨਾ, 1480 ਰੁਪਈਆ ਹੈਗਾ ਜੀ 2 ਕਿਲੋ ਵਾਲੇ ਦਾ, ਠੀਕ ਹੈ ਨਾ ਜੀ ਪ੍ਰਾਈਜ਼। ਐਵੇਂ ਐਵੇਂ ਨਾ ਥੋੜ੍ਹਾ ਥੋੜ੍ਹਾ ਘੱਟਦੇ ਵੱਧਦੇ ਹੈ, ਕਿਸੇ ਦਾ ਕਿੰਨਾ, ਕਿਸੇ ਦਾ ਕਿੰਨਾ ਜੀ, ਠੀਕ ਹੈ ਨਾ। ਤੇ ਇਹ ਹਿਸਾਬ ਹੈ। ਪਰ ਮੈਂ ਫਿਰ ਕਹਿ ਰਹੀ ਹਾਂ, ਕੁਆਲਿਟੀ ਹੈਗੀ ਨਾ ਤਿੜੇਗੀ, ਨਾ ਜਰ ਲੱਗੇਗੀ, ਨਾ ਕੁਛ ਹੋਏਗੀ, ਸਦਾ ਬਹਾਰ ਹੈ। ਦੇਖੋ ਹੁਣ ਸਾਡੇ ਮੇਰੇ ਕੋਲ ਆ, 2011 ਚ ਲੈ ਕੇ ਆਈ ਸੀ ਮੈਂ ਦੋ ਸਟੀਲ ਦੇ ਡੱਬੇ। ਉਹ ਮੇਰੇ ਨਾ ਮਾਂਜ ਕੇ ਉੱਦਾਂ ਦੇ ਉੱਦਾਂ, ਨਾਲੇ ਕੋਈ ਕੰਪਨੀ ਨਹੀਂ, ਕੁਛ ਨਹੀਂ, ਮੈਂ ਆਮ ਦੁਕਾਨ ਤੋਂ ਲੈ ਕੇ ਆਏ ਸੀਗੇ ਅਸੀਂ। ਤੇ ਮੈਂ ਕਹਿੰਦੀ ਨਾ, ਜਦੋਂ ਵੀ ਮੈਂ ਉਹਨਾਂ ਨੂੰ ਸਾਫ਼ ਕਰਦੀ ਹਾਂ, ਇੰਨੇ ਕੁ ਜ਼ਿਆਦਾ ਵਧੀਆ ਹੋ ਜਾਂਦੇ ਨੇ। ਇਹ ਤਾਂ ਫਿਰ ਉਹਦੇ ਨਾਲੋਂ ਚੌਗੁਣੀ ਕੁਆਲਿਟੀ ਹੈ, ਚਾਰ ਦੁਨਾ ਜ਼ਿਆਦਾ ਵਧੀਆ ਕੁਆਲਿਟੀ ਹੈ। ਇਹਨਾਂ 'ਚ ਤਾਂ ਵੈਸੇ ਵੀ ਸਾਫ਼ ਕਰਕੇ ਉਹੀ ਦੀ ਉਹੀ ਜਿਹੀ ਆ ਜਾਂਦੀ ਹੈ। ਬਾਕੀ ਤੁਹਾਡੀ ਇੱਛਾ, ਤੁਹਾਨੂੰ ਜੋ ਚੀਜ਼ ਵਧੀਆ ਲੱਗਦੀ ਹੈ, ਤੁਸੀਂ ਉਹੀ ਲਓਗੇ। ਪੈਸਾ ਲਾਣਾ ਦੇਖ ਕੇ ਲਾਣਾ, ਪਰ ਜੇ ਕਿਸੇ ਨੇ ਵੀ ਲਾਣਾ ਤਾਂ ਵਧੀਆ ਚੀਜ਼ ਤੇ ਲਓ, ਹਲਕੀ ਤੇ ਤਾਂ ਫਾਇਦਾ ਹੈ ਨਹੀਂ ਲਾਣ ਦਾ। ਥੋੜ੍ਹਾ ਲੈ ਲਓ ਪਰ ਵਧੀਆ ਲਓ ਜੀ। ਇਹ ਆ ਗਈਆਂ ਪਾਣੀ ਦੀਆਂ ਬੋਤਲਾਂ ਬੱਚਿਆਂ ਵਾਸਤੇ। ਇਹ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਕੁਆਲਿਟੀ ਅੱਛੀ ਆ। ਇਹ ਸਾਡੇ ਕੋਲ ਹੁਣ ਨਏ ਪੀਸ ਆਏ ਹੈ, ਠੀਕ ਹੈ ਜੀ। ਤੁਸੀਂ ਕਲਰ ਦੇਖੋ, ਸਾਰੇ ਇੱਕ ਤੋਂ ਇੱਕ ਹੈ। ਲਵੰਡਰ ਕਲਰ, ਪਿੰਕ ਕਲਰ, ਪਿਸਤਾ ਗ੍ਰੀਨ, ਆਫ ਵਾਈਟ, ਬਹੁਤ ਜ਼ਿਆਦਾ ਅੱਛੇ ਅੱਛੇ ਕਲਰ ਹੈ, ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਇਹ ਵੀ ਐਦਾਂ ਹੀ ਉੱਪਰ ਪਈਆਂ ਜਿਹੜੀਆਂ, ਇਹਨਾਂ ਦੇ ਵੀ ਕਲਰ ਬਹੁਤ ਜ਼ਿਆਦਾ ਸੋਹਣੇ ਆ। ਔਰ ਮੇਨ ਗੱਲ ਹੈ ਕਿ ਅੱਛੀ ਕੁਆਲਿਟੀ ਹੈ, ਕੋਈ ਸਮੈਲ ਨਹੀਂ ਆਉਂਦੀ ਬੋਤਲ ਚੋਂ, ਕੁਛ ਨਹੀਂ ਆਉਂਦੀ। ਥੋੜ੍ਹਾ ਚਲੋ ਥੋੜ੍ਹਾ ਆਪਣੇ ਹੱਥ 'ਚ ਹੈ। ਮੈਨੂੰ ਸਗੋਂ ਸਾਰਿਆਂ ਨਾਲੋਂ ਇੱਕ ਤਾਂ ਪਿੰਕ ਲੜਕੀਆਂ ਵਾਲਾ ਅੱਛਾ ਲੱਗ ਰਿਹਾ, ਇੱਕ ਆਫ ਵਾਈਟ ਇਹ ਵਾਲਾ, ਔਰ ਇੱਕ ਬਿਲਕੁਲ ਰੈੱਡ ਕਲਰ, ਇੱਕ ਇਹ ਅੱਛਾ ਲੱਗ ਰਿਹਾ। ਤੇ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ। ਤੇ ਜੇ ਤੁਸੀਂ ਮਤਲਬ ਕਿ ਨਾ ਕਿਸੇ ਨੇ ਵੀ ਮੰਗਵਾਉਣਾ, ਕੋਈ ਗੱਲ ਨਹੀਂ, ਤੁਹਾਨੂੰ ਡਿਸਕਾਊਂਟ ਕਰਕੇ ਦੇ ਦਾਂਗੇ ਅਸੀਂ। ਤੁਸੀਂ ਇਹ ਵੀ ਮੰਗਵਾ ਸਕਦੇ ਆ, ਬਹੁਤ ਜ਼ਿਆਦਾ ਵਧੀਆ। ਕਿਤੇ ਆਪਾਂ ਨੇ ਡਰਾਈਵ ਕਰਨੀ ਹੈ, ਕਿਤੇ ਕਰਨਾ ਕਿ ਉਹਦੇ ਲਈ ਵੀ ਇਹ ਬਹੁਤ ਜ਼ਿਆਦਾ ਠੀਕ ਹੈ। ਤੇ 12 ਘੰਟੇ ਠੰਡੇ ਦਾ ਠੰਡਾ ਰਹੇਗਾ, 12 ਘੰਟੇ ਕੁਛ ਗਰਮ ਪਾਣਾ ਤਾਂ ਗਰਮ ਦਾ ਗਰਮ ਰਹੇਗਾ, ਠੀਕ ਹੈ ਨਾ ਜੀ। ਬਹੁਤ ਜ਼ਿਆਦਾ ਅੱਛੀ ਕੁਆਲਿਟੀ ਹੈ, ਬਹੁਤ ਜ਼ਿਆਦਾ ਵਧੀਆ ਹੈ।
ਲਓ ਜੀ।
वो आया था प्रॉपर्टी डीलर।
ਆਪਾਂ क्या करना?
अरे, वो कोई पूछता भी, ये किनका घर है?
ये हमारा?
हाँ।
अंदर आया था?
अंदर नहीं, बाहर से आपको वो आंटी बुलाती जिसने प्लाट लेना होएगा। वो कहती, अच्छा, यहाँ पे कौन कौन रहता है? हाँ। मैंने कहा, आंटी, मैं हूँ। ऐसे मैंने, पहले तो मैं डर गई बताने से।
हाँ।
वो कहती, आप डर
हट जा, कोई बात नहीं। हाँ, फिर? लो ਜੀ, ਧੀਆਂ ਦਾ ਸੁੱਖ, ਆਏ ਹਾਏ, ਧੀਆਂ ਦਾ ਸੁੱਖ।
मेरी मत बनाओ।
ਧੀਆਂ ਦਾ ਸੁੱਖ ਤਾਂ ਸੱਚੀ ਗੱਲ ਹੈ, ਮੈਂ ਕੁਝ ਕਹਿ ਹੀ ਨਹੀਂ ਸਕਦੀ ਹੈਗੀ। ਮੈਂ ਨਾ, ਦੇਖੋ ਜੀ, ਅਸੀਂ ਨਾ ਅੱਜ ਸਮਾਨ ਲੈ ਕੇ ਜਾਣਾ ਹੈ ਤੇ ਇਹ ਸਾਨੂੰ ਜ਼ਰੂਰੀ ਜਾਣਾ ਪੈ ਗਿਆ, ਬਹੁਤ ਜ਼ਿਆਦਾ ਜ਼ਰੂਰੀ ਜਾਣਾ ਪਊਗਾ ਸਾਨੂੰ ਅੱਜ, ਠੀਕ ਹੈ ਨਾ ਜੀ। ਦੀਦੀ ਹੁਣਾਂ ਨੇ ਰਜਾਈਆਂ ਮੰਗਾਈਆਂ, ਚਾਦਰਾਂ ਮੰਗਾਈਆਂ, ਡਿਨਰ ਸੈੱਟ ਮੰਗਾਇਆ। ਸਾਡੇ ਉੱਥੇ ਰਿਸ਼ਤੇਦਾਰੀ ਹੈ, ਮੇਰੀ ਤੋਂ ਛੋਟੀ ਮੇਰੀ ਮੋਟੋ ਭੈਣ ਹੈ। ਨਾਲੇ ਤਾਂ ਭੈਣ ਕੋਲ ਜਾ ਕੇ ਆਵਾਂਗੇ, 10 ਮਿੰਟ ਹੀ ਖੜਾਂਗੇ ਸਿਰਫ, ਨਾਲੇ ਦੀਦੀ ਹੁਣਾਂ ਨੂੰ ਇਹ ਸਮਾਨ ਦੇ ਕੇ ਆਣਾ ਹੈ। ਤੇ ਮੈਂ ਸਵੇਰੇ ਚਲੀ ਗਈ, ਅੱਜ ਮੈਂਨੇ ਕੋਈ ਕੰਮ ਨਹੀਂ ਕਰਿਆ, ਸਿਰਫ ਚਾਰ ਭਾਂਡੇ ਮਾਂਜੇ ਆ ਮੇਰੀ ਧੀ ਨੇ ਮੇਰੇ ਆਂਦੇ ਨੂੰ। ਦੇਖੋ, ਤੁਸੀਂ ਆਪੇ ਦੇਖੋ ਕੰਮ, ਕਿਤੇ ਤੁਹਾਨੂੰ ਕਿਤੇ ਮਿੱਟੀ ਨਜ਼ਰ ਆ ਰਹੀ ਹੈ, ਕੁਛ ਨਜ਼ਰ ਆ ਰਿਹਾ? ਮੈਂ ਉਹੀ ਤਾਂ ਕਹਿੰਦੀ ਵੀ ਧੀਆਂ ਦੀ ਤਾਂ ਦੇਣ ਦੇ ਨਹੀਂ ਸਕਦੇ, ਧੀਆਂ ਦੀ ਦੇਣ ਤਾਂ ਰਾਜੇ ਰਾਮ ਨਹੀਂ ਦੇ ਸਕਦੇ ਹੈਗੇ। ਉਹ ਦੇਖੋ ਜੀ, ਸਮਾਨ ਉਹ ਪਿਆ ਤੇ ਮੈਂ ਨਾ ਹੁਣ ਅੰਦਰੋਂ ਉਹ ਵੀ ਕੱਢ ਲਵਾਂ, ਚੱਪਲ ਕੱਢਤੀ। ਅਕਸ਼ੇ ਨੂੰ ਕਹਿ ਦੇ ਚੱਪਲ ਬਾਹਰ ਕੱਢ ਕੇ ਆਈਂ, ਕਹਿ ਦੇ। ਅਰੇ ਕਿਤੇ ਚੱਦਰਾਂ ਚੇਂਜ ਕਰ ਦਿੰਦੀ ਐ। ਆਹ ਚੱਦਰ ਜੀ ਮੇਰੀ ਜਿਹੜੀ ਵਿਛੀ ਵੀ, ਇੰਨੀ ਪਿਆਰੀ ਚੱਦਰ ਹੈ ਨਾ ਮੇਰੀ, ਬਹੁਤ ਜ਼ਿਆਦਾ। ਜੇ ਇੱਕ ਦਾਣਾ ਬੂਰ ਦਾ ਵੀ ਆ ਗਿਆ ਹੋਵੇ, ਮੇਰੀ ਧੀ ਬਹੁਤ ਸੋਹਣੇ ਤਰੀਕੇ ਨਾਲ ਚਾਦਰਾਂ ਵਿਛਾਉਂਦੀ ਹੈ, ਸਭ ਕੁਝ ਕਰਦੀ ਹੈ, ਬਹੁਤ ਸੋਹਣਾ ਕੰਮ ਕਰਦੀ ਹੈ। ਕਿਤੇ ਦੇਖ ਲਓ, ਮੇਰੀ ਧੀ ਨੇ ਕਿਚਨ ਸਜਾਤੀ, ਕਿਤੇ ਕੁਛ ਕਰਤਾ। ਮੈਂਨੇ ਇਹਨੂੰ ਕਿਹਾ ਤਾਂ, ਮੈਂ ਕਿਹਾ ਮੈਂ ਨਾ ਮਟਰ ਪਨੀਰ ਮੈਂਨੇ ਇਹਨਾਂ ਨੂੰ ਬਣਾ ਕੇ ਦਿੱਤਾ ਸੀ। ਮੈਂ ਮਟਰ ਪਨੀਰ, ਮਟਰ ਪਨੀਰ ਲਾਇਆ ਪਿਆ, ਕਈ ਦਿਨ ਹੋ ਗਏ। ਤੇ ਮੈਂ ਕਿਹਾ ਚੱਲ ਉਹੀ ਹੈ ਜੀ, ਧੀਆਂ ਦੀ ਦੇਣ ਨਹੀਂ ਦੇ ਸਕਦੇ ਹੈਗੇ। ਮੇਰੇ ਆਂਦੇ ਨੂੰ ਸਾਰਾ ਕੰਮ ਕਰਤਾ, ਮੈਂ ਤਾਂ ਇੰਨੀ ਸੁੱਖ ਚ ਹੋ ਗਈ। ਪਰ ਮੈਂ ਇਹਨੂੰ ਕਹਿੰਦੀ ਹੁੰਦੀ, ਮੈਂ ਕਿਹਾ ਜ਼ਿਆਦਾ ਸੁੱਖ ਨਾ ਦਿਆ ਕਰ। ਉਂਝ Sanjna ਦੇ ਪ੍ਰੋਬਲਮ ਚੱਲ ਰਹੀ ਹੈ ਬੈਕ ਦੀ, ਪਰ ਅੱਜ ਮੈਨੂੰ ਬਹੁਤ ਜ਼ਿਆਦਾ ਜ਼ਰੂਰੀ ਜਾਣਾ ਪੈ ਗਿਆ। ਉੱਠਦੀ ਤਾਂ ਮੈਂ ਵੀ ਬਹੁਤ ਔਖੀ ਆ, ਸਵੇਰੇ ਇੰਨੀ ਔਖੀ ਉੱਠਦੀ ਆ, ਪਰ ਕੋਡੀ ਮੁੱਦੀ ਹੋ ਕੇ ਉੱਠਦੀ ਆ, ਖੜੀ ਹੁੰਨੀ ਆ। ਤੇ ਕਿਤੇ ਜਾ ਕੇ ਦੇਖੀ ਮਿੱਟੀ ਓ ਮਿੱਟੀ ਪੈ ਗਈ ਮੇਨ ਰੋਡ ਤੇ, ਕਿਤੇ ਜਾ ਕੇ ਫੇਰ ਖੜੀ ਹੋਇਆ ਜਾਂਦਾ, ਨਹੀਂ ਉੱਠਿਆ ਹੀ ਨਹੀਂ ਜਾਂਦਾ ਹੈਗਾ। ਸੱਚੀ ਇੰਨੇ ਪਰੇਸ਼ਾਨ ਹੋਏ ਪਏ, ਦੇਖੀ ਵਾਲ ਵੀ ਉੜ ਗਏ। ਉਹ ਇਹਦੇ ਪਾਪਾ ਕਹਿੰਦਾ ਪਰਾਂ ਮੇਨ ਰੋਡ ਨੂੰ ਲੈ ਆਏ ਮੈਨੂੰ। ਅਸੀਂ ਇਹਨੇ ਦੇਖੀ ਚਿੱਟਾ ਸਿਰ, ਕਿਆ ਬੰਦਾ ਰਿਸ਼ਤੇਦਾਰੀ ਚ ਕਹੂਗਾ ਬੁੜੀ ਆ ਗਈ, ਨਿਆਣੇ ਕਹਿਣਗੇ ਮੇਰੀ ਮਾਸੀ ਬੁੜੀ ਹੋ ਗਈ ਜੀ। ਮੈਂ ਠੰਡ ਉਤਰ ਆਈ ਬਹੁਤ ਜ਼ਿਆਦਾ ਹੈ ਨਾ, ਹੁਣ ਤਾਂ ਵੀ ਦਿਲ ਜਿਹਾ ਨਹੀਂ ਕਰਦਾ ਹੈਗਾ। ਸਨਾ ਇੱਕ ਜੀ ਕਰਦਾ ਇੱਕੇ ਲਾ ਲਿਆ ਕਰਾਂ ਸਾਰੇ ਕਿਤੇ, ਹਨਾ, ਇੱਕੇ। ਹਾਂ, ਦੋ ਦੋ ਪੋਚਿਆਂ ਦਾ ਕਿਆ ਫਾਇਦਾ, ਹਨਾ? ਪਿੱਛੇ ਚੰਗੀ ਤਰ੍ਹਾਂ ਧੋ ਕੇ ਫੇਰ ਲਗਾ ਲਿਆ ਸਰਫ ਨਾਲ। ਮੈਂ ਤਾਂ ਨਾਲੇ ਸਰਫ ਨਾਲ ਹੀ ਧੋਨੀ ਆ ਪੋਚੇ, ਮੈਂ ਵੀ ਪਾਗਲ ਹੋਈ ਰਹਿੰਦੀ ਆ, ਪਿੱਛੇ ਦਾ ਹੋਰ, ਅੱਗੇ ਦਾ ਹੋਰ, ਕਿਚਨ ਦਾ ਹੋਰ, ਬਾ ਫਿਰ ਤਾਂ ਮੈਂ ਪਾਗਲ ਹੋ ਜੂੰਗੀ। ਨਹੀਂ, ਇੱਕ ਗੱਲ ਹੋਰ, ਤੁਸੀਂ ਹਨਾ, ਗੱਲ ਆਪਣੀ ਸੱਚੀ ਆ ਹਨਾ, ਇਹ ਵਹਿਮ ਮੈਨੂੰ ਇਹ ਆ ਕਿ ਤੁਹਾਨੂੰ ਵੀ ਹੈਗਾ, ਜਿਹੜੇ ਆਪਣੇ ਹੱਥ ਹੈ, ਆਪਾਂ ਆਪਣੇ ਹੱਥ ਹੈ, ਆਪਣੇ ਹੱਥ ਆਪਣੇ ਬੱਚਿਆਂ ਦੀ ਪੋਟੀ ਵੀ ਚੱਕਦੇ ਆਂ, ਹੋਰ ਵੀ ਗੰਦ ਮੰਦ ਆਪਾਂ ਸਾਫ਼ ਕਰਦੇ ਆਂ। ਫਿਰ ਕਿ ਆਪਾਂ ਰੱਬ ਤੋਂ ਨਵੇਂ ਹੱਥ ਲਵਾਉਂਦੇ ਆਂ ਵੀ ਹੁਣ ਸਾਨੇ ਕੰਮ ਕਰਿਆ, ਹੁਣ ਸਾਡੇ ਆਹ ਹੱਥ ਚੇਂਜ ਕਰਕੇ ਹੁਣ ਤੂੰ ਨਵੇਂ ਲਾ ਦੇ। ਐਦਾਂ ਤਾਂ ਨਹੀਂ ਹੁੰਦਾ, ਹਨਾ? ਫਿਰ ਪੋਚੇ ਕਿਉਂ ਨਵੇਂ ਲਾਵਾਂ ਜੇ ਮੇਰੇ ਹੱਥ ਪਰਮਾਤਮਾ ਨੇ ਉਹੀ ਲਾਏ ਨੇ? ਮੈਂ ਵੀ ਹੁਣ ਵਹਿਮ ਨਹੀਂ ਕਰੂੰਗੀ, ਉਹੀ ਹੱਥ ਰੱਖੂੰਗੀ। ਚਲੋ ਜੀ, ਰੱਖੀਏ ਸਮਾਨ ਤੇ ਚਲੋ ਚੱਲੀਏ। ਹਾਂ, ਮੈਂ ਬਾਹਰ ਕੱਢ ਦੇਣੀ ਆ। ਟਾਈਮ 1 ਵੱਜ ਗਿਆ ਤੇ ਮੇਰੇ, ਮੈਂ ਪੈਰ ਨਾਲ ਹੀ ਬਾਹਰ ਕੱਢ ਦੇਣੀ ਆ। ਲੋ।
कल तो मैंने डिग डिग के लाए।
ਹਾਏ, ਚੱਲ ਤੇ ਮੇਰੇ ਹੁੰਦੇ ਨਿਬੇੜ ਲਿਆ, ਹੁਣ ਤੂੰ ਆਰਾਮ ਤਾਂ ਕਰ ਲੇਂਗੀ, ਮੈਂ ਕਰਦੀ ਹਾਂ, ਚੱਲ। ਲੋ ਜੀ, ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ। ਤਦ ਤੱਕ ਬਾਏ ਬਾਏ, ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।